Gurdaspur ਸ਼ਹਿਰ ਦੇ ਜੇਲ੍ਹ ਰੋਡ ਤੇ ਸਥਿਤ Domino's Pizza Restaurant ਵਿੱਚ ਫਾਇਰਿੰਗ ਦੀ ਵਾਰਦਾਤ ਸਾਹਮਣੇ ਆਈ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਪਾਰਟੀ ਅਤੇ ਆਲਾ ਅਧਿਕਾਰੀ ਮੌਕੇ ਤੇ ਪਹੁੰਚ ਗਏ। ਰੈਸਟੋਰੈਂਟ ਸਟਾਫ ਅਤੇ ਉੱਥੇ ਮੌਜੂਦ ਸਥਾਨਕ ਲੋਕਾਂ ਨੇ ਦੱਸਿਆ ਕਿ ਅਣਪਛਾਤੇ ਨੌਜਵਾਨ ਮੋਟਰਸਾਈਕਲ ਤੇ ਆਏ ਅਤੇ ਰੈਸਟੋਰੈਂਟ ਦੇ ਬਾਹਰ ਖੜ੍ਹ ਕੇ ਦੋ ਫਾਇਰ ਕੀਤੇ। ਗੋਲੀਆਂ ਛਪ-ਛਪਨ ਰੈਸਟੋਰੈਂਟ ਦੇ ਸ਼ੀਸ਼ਿਆਂ ਨੂੰ ਲੱਗੀਆਂ, ਜਦਕਿ ਅੰਦਰ ਲੋਕ ਮੌਜੂਦ ਸਨ। ਗੋਲੀ ਦੀ ਆਵਾਜ਼ ਸੁਣ ਕੇ ਲੋਕਾਂ ਨੇ ਲੁਕ ਕੇ ਆਪਣੀ ਜਾਨ ਬਚਾਈ। ਇਸ ਦੌਰਾਨ ਰੈਸਟੋਰੈਂਟ ਦੇ ਅੰਦਰ ਅਤੇ ਬਾਹਰ ਹਫੜਾ ਦਫੜੀ ਦਾ ਮਾਹੌਲ ਬਣ ਗਿਆ। ਰੈਸਟੋਰੈਂਟ ਮੈਨੇਜਰ ਰਾਜ ਨੇ ਦੱਸਿਆ ਕਿ ਘਟਨਾ ਦੀ ਸੂਚਨਾ ਤੁਰੰਤ ਪੁਲਿਸ ਨੂੰ ਦੇ ਦਿੱਤੀ ਗਈ ਸੀ ਅਤੇ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਉਧਰ ਕਾਂਗਰਸੀ ਆਗੂ ਅਤੇ ਨਗਰ ਕੌਂਸਲ ਪ੍ਰਧਾਨ ਬਲਜੀਤ ਸਿੰਘ ਪਾੜਾ ਨੇ ਕਿਹਾ ਕਿ ਗੁਰਦਾਸਪੁਰ ਸ਼ਹਿਰ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਉਹਨਾਂ ਦੱਸਿਆ ਕਿ ਪਿਛਲੇ 3 ਦਿਨਾਂ ਵਿੱਚ ਲਗਭਗ ਤਿੰਨ ਵਾਰਦਾਤਾਂ ਸ਼ਹਿਰ ਵਿੱਚ ਵਾਪਰ ਚੁੱਕੀਆਂ ਹਨ, ਜਿਸ ਕਾਰਨ ਲੋਕਾਂ ਵਿੱਚ ਡਰ ਦਾ ਮਾਹੌਲ ਹੈ। ਮੌਕੇ ਤੇ ਪਹੁੰਚੇ ਐਸਪੀ ਗੁਰਦਾਸਪੁਰ ਪੁਲਿਸ ਡੀਕੇ ਚੌਧਰੀ ਨੇ ਕਿਹਾ ਕਿ ਵਾਰਦਾਤ ਦੀ ਸੂਚਨਾ ਮਿਲਦੇ ਹੀ ਉਹ ਟੀਮ ਸਮੇਤ ਮੌਕੇ ਤੇ ਪਹੁੰਚੇ। ਮੁੱਢਲੀ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਮੋਟਰਸਾਈਕਲ ਸਵਾਰਾਂ ਵੱਲੋਂ ਫਾਇਰ ਕੀਤਾ ਗਿਆ ਹੈ। ਹਾਲਾਂਕਿ ਇਸ ਘਟਨਾ ਵਿੱਚ ਕਿਸੇ ਕਿਸਮ ਦਾ ਜਾਨੀ ਨੁਕਸਾਨ ਨਹੀਂ ਹੋਇਆ। ਉਹਨਾਂ ਕਿਹਾ ਕਿ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਦੋਸ਼ੀਆਂ ਦੀ ਭਾਲ ਜਾਰੀ ਹੈ।
ਦੀ ਗੱਲ ਹੈ ਕਿ ਗੁਰਦਾਸਪੁਰ ਸ਼ਹਿਰ ਦੇ ਵਿੱਚ ਕਦੀ ਇਹੋ ਜਿਹੀਆਂ ਘਟਨਾਵਾਂ ਨਹੀਂ ਸੁਣੀਆਂ। ਤੁਸੀਂ ਦੇਖ ਸਕਦੇ ਹੋ ਕਿ 2 ਦਿਨ ਤੋਂ ਲਗਾਤਾਰ ਇਹ ਤੀਜੀ ਘਟਨਾ ਵਾ। ਤੇ ਲਾਅ ਐਂਡ ਆਰਡਰ ਦੀ ਗੱਲ ਕਰੀਏ ਤੇ ਲਾਅ ਐਂਡ ਆਰਡਰ ਦੇਖ ਹੀ ਨਹੀਂ ਰਿਹਾ ਕਿਤੇ। ਕੋਈ ਅਜੇ ਤੱਕ ਕੇਸ ਟ੍ਰੇਸ ਨਹੀਂ ਹੋਇਆ। ਜਿੰਨੀਆਂ ਗੋਲੀਆਂ ਪਿੱਛੇ ਚੱਲੀਆਂ, ਉਹ ਵੀ ਨਹੀਂ ਟ੍ਰੇਸ ਕਰ ਸਕੇ। ਸੋ ਅੱਜ ਦੇ ਸਮੇਂ ਵਿੱਚ ਲੋਕ ਜਿਹੜੇ ਨੇ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ। ਸਾਰੀਆਂ ਦੁਕਾਨਾਂ ਪ੍ਰੋਪਰ ਡਰਦੇ ਸਾਰੇ ਸ਼ਹਿਰੀ ਹੁਣੇ ਹੀ ਬੰਦ ਕਰਕੇ ਘਰਾਂ ਨੂੰ ਚਲੇ ਗਏ। ਜੇ ਇਸ ਤਰ੍ਹਾਂ ਹੀ ਕੰਮ ਚੱਲਦਾ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਿਹੜੇ ਨੇ ਉਹ ਦੁਕਾਨਾਂ ਖੋਲ੍ਹਣ ਤੋਂ ਵੀ ਡਰਨਗੇ ਤੇ ਲੋਕ ਕਿੱਦਾਂ ਬਿਜ਼ਨਸ ਕਰਨਗੇ? ਭਾਜੀ, ਅੱਗੇ ਤੇ ਕਦੀ ਜਦੋਂ ਅਖਬਾਰ ਪੜ੍ਹਦੇ ਸੀ ਸਵੇਰੇ, ਕਦੀ ਕਦੀ ਸੁਣੀਦਾ ਸੀ ਵੀ ਆਹ ਗੋਲੀ ਚੱਲ ਗਈ ਆ, ਉਹ ਵੀ ਕੋਈ ਰੰਜਿਸ਼ ਕਰਕੇ। ਅੱਜ ਤੇ ਅਨੇਕਾਂ ਗੋਲੀਆਂ ਚੱਲ ਰਹੀਆਂ, ਸਮਝ ਹੀ ਨਹੀਂ ਆ ਰਹੀ ਵੀ ਬਣ ਕੀ ਰਿਹਾ, ਪੰਜਾਬ ਕਿੱਧਰ ਨੂੰ ਜਾ ਰਿਹਾ। ਜੇ ਪੰਜਾਬ ਇਦਾਂ ਹੀ ਚੱਲਦਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੋਕਾਂ ਨੂੰ, ਹੁਣ ਮੈਂ ਪਰਸੋਂ ਜਿਹੜਾ ਵਾ ਐਸਐਸਪੀ ਦਫ਼ਤਰ ਦਾ ਵੀ ਘਿਰਾਓ ਕਰਾਂਗੇ ਯੂਥ ਕਾਂਗਰਸ ਵੱਲੋਂ, ਵੱਡੇ ਨੌਜਵਾਨ ਸਾਰੇ ਇਕੱਠੇ ਕਰਕੇ ਪੁਲਿਸ ਨੂੰ ਵੀ ਹਿਲਾਵਾਂਗੇ ਵੀ ਜੇ ਲੋਕ ਜਿਹੜੇ ਆ ਜਿੱਥੇ ਵਸੋਂ ਵਾਲੇ ਏਰੀਆ ਉੱਥੇ ਵੀ ਸੁਰੱਖਿਅਤ ਨਹੀਂ, ਫਿਰ ਕਿੱਦਾਂ ਸੁਰੱਖਿਅਤ ਆ? ਆਪਾਂ ਇਹ ਨਹੀਂ ਕੱਲਾ ਵੀ ਥਾਣੇ ਦੀਆਂ ਦੀਵਾਰਾਂ ਉੱਚੀਆਂ ਕਰ ਲਈਏ ਤੇ ਆਪਾਂ ਲੋਕ ਜਿਹੜੇ ਨੇ ਉਹ ਇਹਨਾਂ ਦੇ ਹੱਥਾਂ ਦੇ ਵਿੱਚ ਨੇ। ਜੇ ਇਹਨਾਂ ਦੇ ਹੱਥਾਂ ਵਿੱਚ ਸੇਫ ਨਹੀਂ, ਆਪ ਹੀ ਸੇਫ ਨਹੀਂ, ਤੇ ਫਿਰ ਲੋਕਾਂ ਨੂੰ ਕਿੱਦਾਂ ਸੇਫ ਕਰਨਗੇ? ਸੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਥੋੜਾ ਜਿਹਾ ਆਪਣੇ ਆਫਿਸ ਚੋਂ ਨਿਕਲ ਕੇ ਲੋਕਾਂ ਦੇ ਵਿੱਚ ਵਿਚਰੋ, ਲੋਕਾਂ ਨੂੰ ਥੱਲੜਲੇ ਪੱਧਰ ਤੱਕ ਵੇਖੋ ਵੀ ਕੀ ਬਣ ਰਿਹਾ। ਲੋਕ ਕੰਪਲੇਂਟ ਕਰਨ ਤੋਂ ਵੀ ਡਰ ਰਹੇ ਨੇ। ਕਈ ਕਈ ਪੁਲਿਸ ਵਾਲੇ ਜਿਹੜੇ ਦੱਬੀ ਜ਼ਬਾਨ ਚ ਕਹਿੰਦੇ, "ਯਾਰ ਵੇਖ ਲਓ, ਜੇ ਮੁੱਕਦਾ ਤੁਹਾਨੂੰ ਤੇ ਆਪ ਹੀ ਬਹਿ ਕੇ ਮੁਕਾ ਲਓ, ਅਸੀਂ ਕੀ ਕਰੀਏ?" ਸੋ ਬੜੀ ਇਹ ਚਿੰਤਾ ਦਾ ਵਿਸ਼ਾ ਵਾ। ਗੁਰਦਾਸਪੁਰ ਦੇ ਵਿੱਚ ਜਿੰਨੀ ਮੇਰੀ ਲਾਈਫ ਆ, ਮੈਂ ਨਹੀਂ ਕਦੀ ਇਸ ਤਰ੍ਹਾਂ ਦਾ ਦੇਖਿਆ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਹੋਣ।
ਸੋ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲ ਦਾ ਸਾਨੂੰ ਸੰਘਰਸ਼ ਵੀ ਕਰਨਾ ਪੈਣਾ। ਪਰਸੋਂ ਜਿਹੜਾ ਵਾ ਆਪਾਂ ਪ੍ਰੋਗਰਾਮ ਉਲੀਕ ਕੇ ਐਸਐਸਪੀ ਦਫ਼ਤਰ ਦਾ ਵੀ ਘਿਰਾਓ ਕਰਾਂਗੇ।
ਅਚਾਨਕ ਹੀ ਦੋ ਮੁੰਡੇ ਆਏ ਮੋਟਰਸਾਈਕਲ ਤੇ ਤੇ ਇੱਥੇ ਫਾਇਰ ਕਰਕੇ ਚਲ ਗਏ ਆ। ਉਸ ਟਾਈਮ ਤੇ ਤਿੰਨ ਚਾਰ ਕਸਟਮਰ ਬੈਠੇ ਸੀ ਅੰਦਰ, ਤੇ ਉਹ ਜਿੱਦਾਂ ਹੀ ਫਾਇਰ ਦੀ ਆਵਾਜ਼ ਸੁਣੀ, ਉਹ ਚਲ ਗਏ, ਆਪਣੀ ਗੱਡੀ ਲੈ ਕੇ ਨਿਕਲ ਗਏ ਇੱਧਰੋਂ। ਨਹੀਂ ਨਹੀਂ, ਮੈਂ ਉਸ ਟਾਈਮ ਤੇ ਬਾਹਰ ਹੀ, ਨਾ ਖਾਸ ਧਿਆਨ ਨਹੀਂ ਦਿੱਤਾ। ਮੈਂ ਦੇਖਿਆ ਕਿ ਆਵਾਜ਼ ਆਈ ਗੋਲੀ ਦੀ, ਫਿਰ ਮੈਂ ਯਕਦਮ ਦੇਖਿਆ, ਇੱਥੇ ਦੇਖਿਆ ਕਿ ਉਹ ਸ਼ੀਸ਼ੇ ਦੇ ਬਾਹਰ ਜਿਹੜਾ ਹੈਗਾ ਫਾਇਰ ਹੋਇਆ, ਸ਼ੀਸ਼ੇ ਤੋਂ ਹੋਇਆ।
ਨਹੀਂ ਨਹੀਂ, ਮੁੰਡੇ ਕਾਹਦੇ ਤੇ?
ਮੁੰਡੇ ਬਾਈਕ ਤੇ। ਨਹੀਂ ਨਹੀਂ, ਹਨੇਰਾ ਸੀਗਾ ਫਿਰ।
ਕੀ ਕੋਈ ਆਵਾਜ਼ ਆਈ ਇਸ ਤਰ੍ਹਾਂ ਦੀ ਕੋਈ?
ਹਾਂਜੀ, ਆਵਾਜ਼ ਆਈ ਹੈ, ਫਾਇਰ ਦੀ ਆਵਾਜ਼ ਆਈ ਹੈ।
ਫਾਇਰ ਦੀ ਆਵਾਜ਼ ਆਈ?
ਹਾਂਜੀ ਹਾਂਜੀ। ਮੈਂ ਇਮੀਡੀਏਟਲੀ ਐਸਐਚਓ ਸਾਹਿਬ ਨੂੰ ਕਾਲ ਕੀਤਾ ਤੇ ਪੂਰਾ ਆਏ ਤੇ ਇਨਵੈਸਟੀਗੇਸ਼ਨ ਕਰਕੇ ਗਏ ਆ। ਉਸ ਤੋਂ ਬਾਅਦ ਐਸਪੀ ਸਾਹਿਬ ਵੀ ਆਏ ਇੱਥੇ, ਬਾਕੀ ਹੋਰ ਵੀ ਸਾਰੀ।
ਫਿਰੌਤੀ ਦੀ ਕਾਲ ਤੇ ਨਹੀਂ ਕਿਸੇ ਨੂੰ ਆਈ? ਕਿਸੇ ਤਰ੍ਹਾਂ ਦੀ ਫਿਰੌਤੀ ਦੀ ਕਾਲ ਹੋਏ, ਕੋਈ ਏਦਾਂ ਦੀ ਥ੍ਰੈਟ ਵਗੈਰਾ ਹੋਏ ਪਹਿਲੇ?
ਨਹੀਂ, ਇਦਾਂ ਦਾ ਕੁਝ ਨਹੀਂ ਹੈ।
ਕੁਛ ਨਹੀਂ।
ਅੱਜ ਕੱਲ੍ਹ ਉਦਾਂ ਹੀ ਮਾਹੌਲ ਬਹੁਤ ਬਹੁਤ ਜ਼ਿਆਦਾ ਖਰਾਬ ਚੱਲਦਾ ਪਿਆ।
ਇੱਥੇ ਜਦੋਂ ਮੈਂ ਆਇਆ ਤੇ ਮੈਨੂੰ ਠਾਹ ਦੀ ਆਵਾਜ਼ ਆਈ ਬਸ, ਤੇ ਜਦੋਂ ਮੈਂ ਅੰਦਰ ਆਇਆ ਤੇ ਦੇਖਿਆ ਸ਼ੀਸ਼ਾ ਤਿੜਕਿਆ ਦਾ ਸੀ।
ਦੇਖੇ ਬੰਦੇ ਤੁਸੀਂ?
ਤੇ ਮੈਂ ਨਹੀਂ ਦੇਖਿਆ ਕਿਸੇ ਨੂੰ, ਮੈਨੂੰ ਬਸ ਆਵਾਜ਼ ਆਈ। ਤੇ ਜਦੋਂ ਮੈਂ ਅੰਦਰ ਆਇਆ, ਗੈਸਟ ਜਿਹੜੇ ਸਾਰੇ ਡਰ ਕੇ ਤੇ ਇੱਥੇ ਵੜ ਗਏ ਸੀ।
ਜੇਲ ਰੋਡ ਦੇ ਉੱਤੇ ਡੋਮਿਨੋਜ਼ ਰੈਸਟੋਰੈਂਟ ਹੈ। ਇੱਥੇ ਜੋ ਇਨਫੋਰਮੇਸ਼ਨ ਆਈ ਸੀ ਵੀ ਦੋ ਮੁੰਡੇ ਮੋਟਰਸਾਈਕਲ ਤੇ ਆਏ ਤੇ ਉਹਨਾਂ ਨੇ ਇੱਕ ਫਾਇਰ ਕੀਤਾ ਜਿਹੜਾ ਸ਼ੀਸ਼ੇ 'ਚ ਹਿੱਟ ਕੀਤਾ ਸੀ, ਤੇ ਉਹ ਤੋਂ ਬਾਅਦ 'ਚ ਉਹ ਚਲੇ ਗਏ। ਇਹ ਵੈਰੀਫਾਈ ਕਰ ਰਹੇ ਹਾਂ ਸਾਰਾ ਹੀ ਵੀ ਇਹ ਜਿਹੜਾ ਫਾਇਰ ਹੈ ਕਿਉਂ ਕੀਤਾ।
ਕੋਈ ਥ੍ਰੈਟ ਵਗੈਰਾ ਤੇ ਨਹੀਂ ਇਹਨਾਂ ਨੂੰ ਪਹਿਲੇ?
ਤੇ ਉਹ ਵੀ ਸਾਰਾ ਵੈਰੀਫਾਈ ਕਰ ਰਹੇ ਆ, ਸਾਰਾ ਕਰਕੇ ਫਿਰ ਤੁਹਾਨੂੰ ਡਿਟੇਲ 'ਚ ਦੱਸਾਂਗੇ।
Star News Punjabi TV ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.